ਸਭ ਤੋਂ ਪਹਿਲੇ ਜਦੋਂ ਆਇਆ, ਉਹਨੇ ਗਿਆਨ ਇੰਦਰੀ ਤੇ ਅਟੈਕ ਕੀਤਾ ਸੀਗਾ। ਇਹ ਗਿਆਨ ਇੰਦਰੀਆਂ ਇੱਕ ਤਰ੍ਹਾਂ ਦੇ ਦਰਵਾਜ਼ੇ ਆ ਜਿਹਦੇ ਰਾਹੀਂ ਸ਼ੈਤਾਨ ਵੜਦਾ ਆ। ਅੱਖ ਇੱਕ ਦਰਵਾਜ਼ਾ ਆ, ਕੰਨ ਇੱਕ ਦਰਵਾਜ਼ਾ ਆ, ਚੱਖਣਾ ਇੱਕ ਦਰਵਾਜ਼ਾ ਆ, ਸੁਣਨਾ ਸੁੰਘਣਾ ਦਰਵਾਜ਼ੇ ਆ। ਔਰ ਸ਼ੈਤਾਨ ਜਦੋਂ ਹਵਾ ਦੇ ਸਾਹਮਣੇ ਪਹਿਲੀ ਵਾਰੀ ਆਇਆ, ਉਹਨੇ ਉਹਦੇ ਉਸ ਦਰਵਾਜ਼ੇ ਤੇ ਹੀ ਅਟੈਕ ਕੀਤਾ, ਉਸ ਗਿਆਨ ਇੰਦਰੀ ਉੱਤੇ। ਹਵਾ ਫੇਲ ਕਿੱਥੋਂ ਹੋਈ? ਕਿ ਜਦੋਂ ਉਹਨੇ ਵਚਨ ਤੋਂ ਵੱਧ ਕੇ ਆਪਣੀ ਗਿਆਨ ਇੰਦਰੀ ਦੀ ਸੁਣੀ, ਆਪਣੀ ਚੇਤਨਾ ਦੀ ਸੁਣੀ। ਚਾਰ ਆਇਤ, ਪਰ ਸੱਪ ਨੇ ਤੀਵੀਂ ਨੂੰ ਆਖਿਆ ਕਿ ਤੁਸੀਂ ਕਦੇ ਨਾ ਮਰੋਗੇ, ਸਗੋਂ ਪਰਮੇਸ਼ਰ ਜਾਣਦਾ ਹੈ ਕਿ ਜਿਸ ਦਿਨ ਤੁਸੀਂ ਉਸ ਤੋਂ ਖਾਓਗੇ ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ। ਇਹ ਕਿਹਦੇ ਤੇ ਹਮਲਾ ਉਹਨੇ ਕੀਤਾ? ਗਿਆਨ ਇੰਦਰੀ ਤੇ, ਉਸ ਦਰਵਾਜ਼ੇ ਤੇ, ਉਸ ਚੇਤਨਾ ਤੇ। ਅਤੇ ਤੁਸੀਂ ਪਰਮੇਸ਼ਰ ਵਾਂਗ ਭਲੇ ਬੁਰੇ ਦੀ ਸਿਆਣ ਵਾਲੇ ਹੋ ਜਾਓਗੇ। ਆਮੇਨ। ਉਹਨੇ ਸਾਫ਼ ਕਿਹਾ ਸੀ, ਨਹੀਂ, ਖੁਦਾ ਨੇ ਮਨਾ ਕੀਤਾ ਆ, ਪਰ ਸ਼ੈਤਾਨ ਨੇ ਤਰਕ ਵਿਤਰਕ ਕੀਤਾ। ਤਰਕ ਵਿਤਰਕ ਹੈਗਾ ਨਾ ਇਹਦੇ ਚ। ਜਦੋਂ ਉਹ ਸੁਣਨ ਲੱਗ ਪਈ, ਉਹ ਇਸ ਚੀਜ਼ ਉੱਤੇ ਗੌਰ ਕਰਨ ਲੱਗ ਪਈ ਕਿ ਅੱਛਾ, ਅੱਖਾਂ ਖੁੱਲ ਸਕਦੀਆਂ, ਅੱਛਾ ਹੀ ਖੁਦਾ ਵਰਗੇ ਹੋ ਜਾਣਗੇ। ਉਹ ਤਰਕ ਵਿਤਰਕ ਚ ਪਈ, ਜਦ ਕਿ ਉਹਨੂੰ ਆਪਣੇ ਤਰਕ ਵਿਤਰਕ ਤੋਂ ਵੱਧ ਕੇ ਖੁਦਾ ਦੇ ਵਚਨ ਨੂੰ ਦੇਖਣਾ ਚਾਹੀਦਾ ਸੀਗਾ। ਆਪਣੀ ਆਮੇਨ ਅੱਖ ਤੋਂ ਵੱਧ ਕੇ ਖੁਦਾ ਦੇ ਵਚਨ ਨੂੰ ਦੇਖਣਾ ਚਾਹੀਦਾ ਸੀਗਾ, ਪਰ ਇਦਾਂ ਨਹੀਂ ਹੋਇਆ। ਕੀ ਕੀ ਹੋਇਆ? ਜਾਂ ਤੀਵੀਂ ਨੇ ਵੇਖਿਆ ਕਿ ਉਹ ਬਿਰਛ ਖਾਣ ਲਈ ਚੰਗਾ ਹੈ ਅਤੇ ਅੱਖੀਆਂ ਨੂੰ ਭਾਉਂਦਾ ਹੈ। ਅੱਖੀਆਂ ਨੂੰ ਤੇ ਭਾ ਗਿਆ, ਗਿਆਨ ਇੰਦਰੀ ਨੂੰ ਤੇ ਠੀਕ ਹੀ ਲੱਗਾ ਉਹ। ਪਰ ਮੈਂ ਤੁਹਾਨੂੰ ਪੁੱਛਦਾ ਕਿ ਉਹ ਭਾਉਣ ਵਾਲੀ ਚੀਜ਼ ਸੀਗੀ? ਕਿ ਉਹ ਚ ਕੋਈ ਅਛਾਈ ਸੀ? ਜੋ ਕੁਛ ਸ਼ੈਤਾਨ ਨੇ ਉਹਨੂੰ ਦਿਖਾਇਆ, ਅੱਖੀਆਂ ਨੂੰ ਤੇ ਭਾਉਂਦਾ ਲੱਗਾ, ਗਿਆਨ ਇੰਦਰੀ ਨੂੰ ਠੀਕ ਲੱਗਾ। ਹੁਣ ਨਿਆਣਿਆਂ ਵਾਂਗੂ ਨਾ ਸੁਣਿਓ, ਥੋੜੇ ਮੈਚੁਰ ਬਣੇ ਹੋ ਇਸ ਚੀਜ਼ ਨੂੰ ਸਮਝਣ ਲਈ, ਬੱਚਿਆਂ ਵਾਂਗੂ ਨਾ ਸੁਣਿਓ। ਜੋ ਅੱਖਾਂ ਨੂੰ ਠੀਕ ਲੱਗਾ, ਕੀ ਉਹ ਠੀਕ ਸੀ? ਫਿਰ ਜ਼ਰੂਰੀ ਨਹੀਂ ਹਰ ਵਾਰ ਜੋ ਅੱਖ ਨੂੰ ਠੀਕ ਲੱਗੇ ਉਹ ਠੀਕ ਹੀ ਹੋਏ। ਇੱਥੇ ਤੇ ਅੱਖਾਂ ਨੂੰ ਠੀਕ ਲੱਗਾ, ਪਰ ਉਹ ਗਲਤ ਸੀਗਾ।
ਹੋਇਆ ਕੀ? ਉਹਨੇ ਅੱਖਾਂ ਨੂੰ ਭਾਉਂਦਾ ਆ, ਇਹ ਤੇ ਦੇਖ ਲਿਆ, ਪਰ ਇਹਦੇ ਪਿੱਛੇ ਜਿਹੜੀ ਸਮੱਸਿਆ ਖੜੀ ਹੋਣੀ ਸੀਗੀ ਐਡੀ ਵੱਡੀ, ਜਿਹੜਾ ਐਡਾ ਭਾਰ ਡਿੱਗਣਾ ਸੀਗਾ, ਉਹ ਨਹੀਂ ਦਿਖਿਆ। ਉਹ ਜਦੋਂ ਕੋਈ ਤੁਹਾਡੇ ਨਾਲ ਝੂਠ ਬੋਲਦਾ ਆ, ਉਹ ਸਦਾ ਇੱਕੋ ਹੀ ਪਾਸਾ ਦਿਖਾਉਂਦਾ ਆ। ਕੀ ਤੁਸੀਂ ਸੁਣ ਰਹੇ? ਇਹ ਸ਼ੈਤਾਨ ਦਾ ਝੂਠ ਸੀਗਾ। ਜਦੋਂ ਵੀ ਉਹਨੇ ਤੁਹਾਨੂੰ ਦਿਖਾਣਾ ਨਾ, ਇੱਕੋ ਹੀ ਪਾਸਾ ਦਿਖਾਣਾ, ਦੂਸਰੇ ਪਾਸੇ ਉਹਨੇ ਪਰਦਾ ਕਰ ਦੇਣਾ। ਉਹ ਤੁਹਾਨੂੰ ਉਦੋਂ ਲੱਭਣਾ ਆ ਜਦੋਂ ਵਾਕਿਆ ਹੀ ਅੱਖਾਂ ਖੁੱਲਣੀਆਂ, ਉਦੋਂ ਤੱਕ ਨਹੀਂ ਉਹ ਦਿਖਣਾ। ਸ਼ੈਤਾਨ ਜਦੋਂ ਵੀ ਕੁਛ ਕਰਾਂਦਾ, ਇੱਕੋ ਹੀ ਪਾਸਾ ਦਿਖਾਉਂਦਾ। ਕਿਉਂ ਇੱਕੋ ਪਾਸਾ ਦਿਖਾਉਂਦਾ? ਇਸ ਲਈ ਜਿੰਨੇ ਫਸਦੇ ਆ, ਇਹਨਾਂ ਨੂੰ ਸਭ ਨੂੰ ਇੱਕੋ ਪਾਸਾ ਦਿਖਾਇਆ ਹੀ ਉਹਨੇ। ਇਸ ਸਮੇਂ ਨੇ ਕਿ ਕੋਈ ਵੀ ਗਲਤ ਸਟੈਪ ਚੁੱਕਣਾ ਔਰ ਤੁਹਾਨੂੰ ਉਹਨੇ ਇੱਕੋ ਹੀ ਪਾ- ਹੱਸਿਓ ਨਾ ਭਾਈ ਜੀ, ਠੀਕ ਹੈ, ਬਸ ਹੋ ਗਿਆ, ਧਿਆਨ ਰੱਖਿਓ, ਲਾਸਟ ਹੈ। ਇੱਕੋ ਪਾਸਾ ਦਿਖਾਣਾ ਉਹਨੇ, ਦੂਜਾ ਨਹੀਂ ਦਿਖਾਣਾ। ਜਿਹੜਾ ਝੂਠ ਹੈ, ਇੱਕ ਪਾਸਾ ਕਿੰਨਾ ਕੁ ਵੀ ਉਹ ਕਿਉਂ ਨਾ ਲੱਗੇ, ਇਹ ਯਾਦ ਰੱਖਿਓ, ਜੇ ਵਚਨ ਦੇ ਉਲਟ ਇੱਕ ਇਹਦਾ ਇੱਕ ਹੋਰ ਪਾਸਾ ਆ ਜਿਹੜਾ ਲੱਭ ਨਹੀਂ ਰਿਹਾ, ਉਹ ਰੋਹੀ ਖਤਰਨਾਕ ਆ। ਮੈਨੂੰ ਪਤਾ ਤੁਸੀਂ ਸਮਝ ਰਹੇ ਹੋ। ਸ਼ੈਤਾਨ ਕਦੇ ਦੂਜਾ ਪਾਸਾ ਨਹੀਂ ਦਿਖਾਉਂਦਾ। ਉਹਨੇ ਇਹੀ ਦਿਖਾਇਆ ਕਿ ਠੀਕ ਆ, ਭਾਉਂਦਾ ਆ, ਚੰਗਾ ਲੱਗੇਗਾ, ਪਰ ਇਹਦਾ ਦੂਜਾ ਪਾਸਾ ਬਹੁਤ ਖਤਰਨਾਕ ਸੀਗਾ। ਇਸ ਲਈ ਯਾਦ ਰੱਖੋ, ਅੱਜ ਵੀ ਜਦੋਂ ਕੁਝ ਦਿਖਾਉਂਦਾ ਹੈ, ਉਹ ਇੱਕੋ ਹੀ ਪਾਸਾ ਦਿਖਾਉਂਦਾ ਹੈ, ਇਹਦੇ ਪਲਟੀ ਦੇ ਪਿੱਛੇ ਕੀ ਹੋਣਾ ਹੈ। ਉਹ ਨਾ ਉਹਨੇ ਹਵਾ ਨੂੰ ਦਿਖਾਇਆ, ਨਾ ਅੱਜ ਕਿਸੇ ਨੂੰ ਦਿਖਾਉਂਦਾ। ਪਰ ਕੁਛ ਜਿਨ੍ਹਾਂ ਦੀ ਅੱਖਾਂ ਖੁੱਲੀਆਂ ਖੁਦਾ ਨੇ ਦੋਵੇਂ ਪਾਸੇ ਦੇਖਣ ਦੇ ਲਈ, ਆਮੇਨ। ਕੁਛ ਹੁੰਦੇ ਆ ਸਮਝਦਾਰ, ਆਮੇਨ, ਜਿਹੜੇ, ਆਮੇਨ, ਅੱਖਾਂ ਦੀ ਗਿਆਨ ਇੰਦਰੀ ਨਾਲ ਨਹੀਂ ਚੱਲਦੇ, ਜਿਹੜੇ ਵਿਸ਼ਵਾਸ ਦੀ ਉਸ ਚੇਤਨਾ ਨਾਲ, ਛੇਵੀਂ ਚੇਤਨਾ ਨਾਲ ਚੱਲਦੇ ਆ। ਕੁਛ ਬੰਦੇ ਦਰ ਧਰਤੀ ਤੇ ਹੋਏ, ਕੁਛ ਗਵਾਹ ਏਦਾਂ ਦੇ ਹੋਏ, ਆਮੇਨ, ਜਿਵੇਂ ਦਾਨੀਅਲ ਸੀਗਾ, ਯੂਸਫ ਹੋਣੀ ਸੀਗੇ। ਉਹਨਾਂ ਨੇ ਇੱਕੋ ਹੀ ਪਾਸਾ ਨਹੀਂ ਦੇਖਿਆ, ਉਹਨਾਂ ਨੇ ਉਹ ਵੀ ਦੇਖਿਆ ਜਿਹੜਾ ਸ਼ੈਤਾਨ ਨੇ ਪਿੱਛੇ ਲੁਕਾਏ ਦਾ ਸੀਗਾ। ਉਹਨਾਂ ਨੇ ਦੋਵੇਂ ਪਾਸੇ ਦੇਖੇ, ਉਹਨਾਂ ਨੂੰ ਪਤਾ ਲੱਗਿਆ ਇਹ ਤੇ ਗਲਤ ਹੈ। ਇਸ ਲਈ ਇਹ ਨਹੀਂ ਕਹਿਣਾ ਕਿ ਜੋ ਖੁਦਾ ਜੋ ਅੱਖਾਂ ਦਿਖਾ ਰਹੀਆਂ ਆ, ਭਾਵੇਂ ਕਿੰਨਾ ਭਾਉਂਦਾ ਕਿਉਂ ਨਾ ਲੱਗੇ, ਕਿਉਂਕਿ ਇੰਦਰੀਆਂ ਝੂਠ ਮਾਰਦੀਆਂ ਆ। ਉਹ ਸਦਾ ਹੀ ਉਦੋਂ ਝੂਠ ਮਾਰਦੀ ਜਦੋਂ ਵਚਨ ਦੇ ਵਿਰੁੱਧ ਕੁਛ ਹੋਏ। ਆਮੇਨ। ਪਰ ਤੁਹਾਨੂੰ ਸਮਝਣਾ ਪੈਣਾ, ਇੰਨੇ ਕੁ ਮੈਚੁਰ ਬਣਨਾ ਪੈਣਾ ਆ ਜਦੋਂ ਗੱਲ ਪਰਫੈਕਸ਼ਨ ਦੀ ਆ ਗਏ। ਤਾਂ ਹੀ ਮੈਂ ਸ਼ੁਰੂ ਤੋਂ ਕਹਿ ਰਿਹਾ, ਹੁਣ ਖੁਦਾ ਇੱਕ ਸਿੱਧ ਚਾਲ ਚਾਹੁੰਦਾ ਆ। ਹੁਣ ਇੰਨੀ ਕੁ ਸਮਝ ਚਾਹੀਦੀ ਹੈ ਜਿੱਥੇ ਤੁਹਾਨੂੰ ਪਤਾ ਲੱਗ ਜੇ ਇਸ ਵੇਲੇ ਮੇਰੇ ਕੰਨ ਠੀਕ ਕਰਨ ਦੇ ਕਿ ਨਹੀਂ, ਮੇਰੀ ਅੱਖਾਂ ਠੀਕ ਕਰਨ ਡੀਆਂ ਕਿ ਨਹੀਂ, ਮੇਰਾ ਸੁੰਘਣਾ, ਚੱਖਣਾ, ਮਹਿਸੂਸ, ਮੇਰੀ ਚੇਤਨਾ, ਮੇਰਾ ਸਨੇਹ ਆ, ਮੇਰਾ ਮੇਰੀ ਯਾਦਾਸ਼ਤ, ਮੇਰਾ ਤਰਕ ਵਿਤਰਕ ਸਹੀ ਚੱਲ ਰਿਹਾ ਕਿ ਨਹੀਂ। ਜਦੋਂ ਇਹ ਵਚਨ ਨਹੀਂ ਉਲਟਿਆ, ਫਿਰ ਇਹ ਨਾ ਕਹੋ ਕਿ ਮੇਰੀ ਅੱਖ ਹੈ, ਔਰ ਉਹ ਤੇਰੀ ਨਹੀਂ ਹੈ।